Traffic police Samana ਵੱਲੋਂ ਬਾਜ਼ਾਰਾਂ ਦੇ ਵਿੱਚ ਸੜਕਾਂ ਦੇ ਕਿਨਾਰੇ ਜਿਹੜੇ ਗੱਡੀਆਂ ਖੜ੍ਹੀ ਕਰਕੇ ਬਾਜ਼ਾਰਾਂ ਵਿੱਚ ਚਲੇ ਜਾਂਦੇ ਹਨ, ਉਹਨਾਂ ਦੇ ਆਨਲਾਈਨ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਹੈ ਅਤੇ ਟ੍ਰੈਫਿਕ ਪੁਲਿਸ ਸਮਾਣਾ ਲੋਕਾਂ ਨੂੰ ਅਪੀਲ ਕਰਦੀ ਹੈ ਕਿ ਜਿਹੜੇ ਵਾਹਨ ਲੈ ਕੇ ਬਾਜ਼ਾਰਾਂ ਵਿੱਚ ਆਉਂਦੇ ਹੋ, ਉਹਨੂੰ ਇੱਕ ਸਾਈਡ ਖੜੇ ਕਰੋ ਤਾਂ ਕਿ ਬਾਜ਼ਾਰ ਦੇ ਵਿੱਚ ਆਵਾਜਾਈ ਪ੍ਰਭਾਵਿਤ ਨਾ ਹੋਵੇ, ਨਹੀਂ ਤਾਂ ਇਸ ਤਰ੍ਹਾਂ ਹੀ ਆਨਲਾਈਨ ਚਲਾਨ ਕੱਟੇ ਜਾਣਗੇ। ਲਗਾਤਾਰ ਸੜਕਾਂ ਉੱਤੇ ਜਿਹੜੇ ਗੱਡੀਆਂ ਖੜੀ ਹੁੰਦੀਆਂ, ਉਹਦੇ ਕਰਕੇ ਟ੍ਰੈਫਿਕ ਜਾਮ ਹੁੰਦਾ ਹੈ। ਭਾਵੇਂ ਤਹਿਸੀਲ ਰੋਡ ਜਾਓ, ਗਾਂਧੀ ਗਰਾਊਂਡ ਜਾਓ ਜਾਂ ਹਸਪੀਟਲ ਸਰਕਾਰੀ ਦੇ ਮੋੜ ਦੇ ਉੱਤੇ, ਅਗਰਵਾਲ ਗਊਸ਼ਾਲਾ ਕੇ ਨਜ਼ਦੀਕ, ਅਗਰਵਾਲ ਧਰਮਸ਼ਾਲਾ ਦੇ ਆਸ-ਪਾਸ ਜਿਹੜਾ ਇਹ ਟ੍ਰੈਫਿਕ ਜਾਮ ਹੁੰਦਾ ਹੈ, ਉਸ ਕਰਕੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੈਂ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਟ੍ਰੈਫਿਕ ਇੰਚਾ- ਜਿਹੜੇ traffic police ਹੈ, ਉਹਦਾ ਕੰਮ ਹੈ ਲੋਕਾਂ ਨੂੰ ਸਹੂਲਤ ਦੇਣਾ ਕਿ ਵੱਧ ਤੋਂ ਵੱਧ ਖੁੱਲ੍ਹੇ ਟ੍ਰੈਫਿਕ ਦੇ ਵਿੱਚ ਲੋਕ ਆਪਦਾ ਕੰਮ ਕਰ ਸਕਣ। ਔਰ ਮੈਂ ਇੱਥੋਂ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ traffic police ਦਾ ਅ, ਸਾਥ ਦਿਓ ਔਰ ਤੁਹਾਡਾ ਜਦੋਂ ਕੰਮ ਸਰ ਸਕਦਾ, ਪਿੱਛੇ ਕੰਮ ਕਰਕੇ ਤੁਸੀਂ ਕਿਉਂ ਨਹੀਂ ਕਰਦੇ? ਕਿਉਂਕਿ ਜੇ ਜਿੰਨਾ ਤੁਸੀਂ, ਹਾਲਾਂਕਿ ਤੁਹਾਡੇ ਕਾਰੋਬਾਰ ਤੇ ਕੋਈ ਫਰਕ ਨਹੀਂ ਪੈਂਦਾ, ਈਵਨ ਜਿਹੜੇ ਲੋਕਾਂ ਨੂੰ ਅੱਗੇ ਪਾਰਕਿੰਗ ਵਾਸਤੇ ਜਗ੍ਹਾ ਨਹੀਂ ਮਿਲਦੀ, ਜੇ ਤੁਸੀਂ ਆਪਣੇ ਸਾਧਨਾਂ ਨੂੰ ਪਿੱਛੇ ਕਰਕੇ ਕੰਮ ਕਰਦੇ ਹੋ ਤਾਂ ਈਵਨ ਤੁਹਾਡਾ ਕੰਮ ਵਧੂਗਾ, ਘਟਦਾ ਨਹੀਂ।
ਹਾਂਜੀ, ਆਨਲਾਈਨ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਹਦਾਇਤਾਂ ਮੁਤਾਬਕ ਤੇ ਡੀਐਸਪੀ ਸਾਹਿਬ ਟ੍ਰੈਫਿਕ, ਡੀਐਸਪੀ ਸਾਹਿਬ ਸਕੰਦ ਸਾਹਿਬ ਸਮਾਣਾ ਜੀ, ਜਿਵੇਂ ਰੋਡ ਬਲੌਕ ਕਰ ਦਿੰਦੇ ਨੇ, ਤੁਹਾਡੇ ਸਾਹਮਣੇ ਹੀ ਹੈ ਜੀ, ਰੋਂਗ ਪਾਰਕਿੰਗ ਕਰਦੇ ਨੇ ਗੱਡੀ ਜਿਹੜੀ ਸੜਕ ਤੇ। ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਵੀ ਕਹਿ ਚੁੱਕੇ ਹਾਂ ਜੀ, ਅਪੀਲ ਕਰ ਚੁੱਕੇ ਹਾਂ ਕਈ ਵਾਰ, ਪਰ ਹੁਣ ਜਿਹੜੇ ਨਹੀਂ ਲਾ ਕੇ ਗੱਡੀਆਂ ਖੜਾ ਕੇ ਲੰਘ ਜਾਂਦੇ ਨੇ ਬਾਜ਼ਾਰਾਂ ਨੂੰ, ਮੁੜ ਕੇ ਆਉਂਦੇ ਨੇ, ਦੋ ਦੋ ਚਾਰ ਚਾਰ ਘੰਟੇ ਜਾਮ ਲੱਗ ਜਾਂਦਾ ਜੀ, ਤੇ ਆਨਲਾਈਨ ਚਲਾਨ ਕਰਾ ਕਰ ਰਹੇ ਹਾਂ ਜੀ ਇਹਨਾਂ ਦੇ।
ਅੱਜ ਕਿੰਨੇ ਚਲਾਨ ਕਰੇ ਇਸ ਤਰ੍ਹਾਂ ਦੇ?
ਅੱਜ ਤਕਰੀਬਨ ਨੌ ਚਲਾਨ ਕਰੇ ਨੇ ਜੀ। ਹਾਂਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ ਸੜਕਾਂ ਦੇ ਕਿਨਾਰੇ?
ਇਹ ਅਪੀਲ ਕਰਦੇ ਹਾਂ ਵੀ ਤੁਸੀਂ ਸੜਕ ਤੇ ਕਮ ਸੋ ਕਮ ਥੱਲੇ ਦੋ ਟਾਇਰ ਤਾਂ ਥੱਲੇ ਤਾਰੋ ਨਾ ਜੀ, ਵੀ ਗੱਡੀ ਆਪਣੀ ਦਬਾ ਕੇ ਲਾਓ, ਜਾਂ ਪਾਰਕਿੰਗ ਪਿੱਛੇ ਬਣੀ ਹੋਈ ਆ, ਉਹ ਅਗਲੇ ਪਾਸੇ ਮੰਡੀ 'ਚ ਉੱਧਰ ਪਾਰਕਿੰਗ ਹੈ ਜੀ, ਵੀ ਉੱਥੇ ਗੱਡੀਆਂ ਲਾ ਕੇ ਆਓ, ਵੀ ਆ ਬਾਜ਼ਾਰ 'ਚ ਲੋਕਾਂ ਨੂੰ ਪਰੇਸ਼ਾਨੀ ਨਾ ਨਾ ਹੋਏ ਜੀ, ਆਮ ਪਬਲਿਕ ਦੀ ਸਹੂਲਤ ਵਾਸਤੇ ਹੀ ਹੋ ਰਿਹਾ ਜੀ ਸਾਰਾ ਕੁਝ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.